ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਪ- ਪਿੰਡ ਦੂਲਾ ਸਿੰਘ ਵਾਲਾ, ਜਿੱਥੇ ਕਿ ਸਾਡੀ ਮਿਸਲ ਸਤਲੁਜ ਤੋਂ ਰਾਹਤ ਕੈਂਪ ਚੱਲਦਾ ਹੁੰਦਾ ਸੀ।
ਸਤਿ ਸ੍ਰੀ ਅਕਾਲ ਜੀ।
ਬੋਟਸ ਰਾਹੀਂ, ਕਿਸ਼ਤੀਆਂ ਰਾਹੀਂ ਅਸੀਂ ਘਰਾਂ ਵਿੱਚ ਰਾਸ਼ਨ ਪਹੁੰਚਾਉਂਦੇ ਹੁੰਦੇ ਸੀ ਤੇ ਅੱਜ ਵੀ ਰਾਹਤ ਕਾਰਜ ਜਾਰੀ ਨੇ। ਵੱਖ-ਵੱਖ ਲੋਕ ਜਥੇਬੰਦੀਆਂ, ਪੰਜਾਬੀ ਉੱਭਰ ਕੇ ਆਏ ਆਪਣੇ ਹੜ੍ਹਾਂ ਪੀੜਾਂ ਦੀ ਬਾਂਹ ਫੜਨ ਵਾਸਤੇ ਤੇ ਉਸ ਦੇ ਲੜੀ ਦੇ ਤਹਿਤ ਅੱਜ ਪਿੰਡ ਨਨਹੇੜੀਆਂ ਅ, ਨੇੜੇ ਕੁਰਾਲੀ, ਮੋਹਾਲੀ ਜ਼ਿਲ੍ਹੇ ਤੋਂ ਪਹੁੰਚੇ ਨੇ ਤੇ ਸਾਰੇ ਵੀਰ ਪਹੁੰਚੇ ਨੇ ਤੇ ਘਰਾਂ ਦੇ ਹਾਲਾਤ ਦੇਖੇ ਤੇ ਹਾਲਾਤ ਦੇਖਣ ਸਾਰ ਇਹਨਾਂ ਨੇ ਘਰਾਂ ਦੀ ਮਾਲੀ ਸਹਾਇਤਾ ਕੀਤੀ। ਮਾਲੀ ਸਹਾਇਤਾ ਦੇ ਨਾਲ ਨਾਲ ਇਹ ਇੱਕ ਇੱਥੇ ਟਰੈਕਟਰ ਵੀ ਦੇ ਕੇ ਜਾ ਰਹੇ ਨੇ, ਜਿਹੜਾ ਕਿ ਅਸੀਂ ਇੱਕ ਲੋੜਵੰਦ ਪਰਿਵਾਰ ਨੂੰ ਦਵਾਂਗੇ। ਉਸ ਤੋਂ ਪਹਿਲਾਂ ਜਿਹੜਾ ਕਿ ਇੱਥੇ ਜ਼ਮੀਨਾਂ ਕਰਾਈ ਕਰਾਉਣੀਆਂ ਜਾਂ ਅ, ਕਰਾਉਣੀਆਂ ਆਪਾਂ ਅੱਗੇ ਜਾ ਕੇ, ਉਹ ਜ਼ਮੀਨਾਂ ਕਰਾਉਣ ਵਿੱਚ ਉਹ ਟਰੈਕਟਰ ਵਰਤਾਂਗੇ। ਜਦੋਂ ਉਹ ਟਰੈਕਟਰ ਦੀ ਸਾਨੂੰ ਲੋੜ ਪੂਰੀ ਹੋ ਗਈ ਤੇ ਅਸੀਂ ਜਿਹੜਾ ਲੋੜਵੰਦ ਪਰਿਵਾਰ ਹੈਗਾ ਉਸ ਨੂੰ ਟਰੈਕਟਰ ਵੀ ਦੇਵਾਂਗੇ। ਤੇ ਥੋੜ੍ਹਾ ਜਿਹਾ ਸਾਡੇ ਤੇ ਆਹ ਭਾਰ ਵੀ ਚੜਾ ਕੇ ਚੱਲੇ ਆ। ਤੁਹਾਨੂੰ ਪਤਾ ਹੀ ਕਿ ਅਸੀਂ ਮਾਇਆ ਨਹੀਂ ਲੈਂਦੇ, ਪਰ ਸਾਨੂੰ ਕੁਛ ਮਾਲੀ ਸਹਾਇਤਾ ਸੇਵਾ ਵਾਸਤੇ ਦੇ ਕੇ ਜਾ ਰਹੇ ਆ। ਅਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਕਿਹਾ ਸੀ ਵੀ ਭਾਈ ਸਾਨੂੰ ਮਾਇਆ ਦੀ ਜ਼ਰੂਰਤ ਨਹੀਂ, ਪਰ ਇਹਨਾਂ ਨੇ, ਬਾਈ ਹੁਣਾਂ ਨੇ ਅ, ਇੱਥੇ ਮਾਇਆ ਦੇ ਕੇ ਜਾ ਰਹੇ, ਜਿਹੜੇ ਕਿ ਅਸੀਂ ਸੇਵਾ ਵਿੱਚ ਲਾਵਾਂਗੇ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੁਸੀਂ ਸਾਡੇ ਇਲਾਕੇ ਦੇ ਵਿੱਚ ਆਏ ਹੋ, ਹੜ੍ਹ ਪੀੜਤ ਪਰਿਵਾਰਾਂ ਦੀ ਬਾਂਹ ਫੜਨ ਆਏ ਹੋ। ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਕੇ, ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ, ਕਿੱਦਾਂ ਦੇ ਹਾਲਾਤ ਲੋਕਾਂ ਦੇ ਲੱਗੇ ਤੇ ਕੀ ਇਹ ਕਹਿਣਾ ਚਾਹੋਗੇ ਜੀ ਤੁਸੀਂ?
ਜਿਹਨੂੰ ਦੇਖਣੇ ਦੇ ਹਿਸਾਬ ਨਾਲ ਇਹ ਹਾਲਤ ਲੋਕਾਂ ਦੀ ਬਹੁਤ ਖਸਤਾ।
ਜੀ।
ਜਿਹੜੀ ਫਸਲ ਹੈ ਉਹ ਸਾਰੀ ਤਬਾਹ ਹੋ ਗਈ।
ਜੀ।
ਇਹ ਮਕਾਨ ਹੈ ਉਹਨਾਂ ਤੇੜਾਂ ਆ ਗਈਆਂ, ਉਹ ਵੀ ਡਿੱਗਣੇ ਵਿੱਚ ਵਿੱਚ
ਜੀ। ਤੇ ਜੀ ਜੀ।
ਰਹਿਣ ਲਾਇਕ ਨਹੀਂ ਹੈ। ਡੰਗਰ ਪਸ਼ੂ ਵੀ ਹੜ ਗਏ ਲੋਕਾਂ ਦੇ।
ਜੀ।
ਜਿਹੜੀ ਫਸਲ ਹੈ ਉਹ ਡੁੱਬ ਕੇ ਤਬਾਹ ਹੋ ਗਈ।
ਜੀ।
ਜਿਹੜੀ ਹੁਣ ਮਤਲਬ ਬਾਜਵੇ ਜ਼ਮੀਨ ਵੀ ਤਾਂ ਕਣਕ ਹੁਣ ਦੀ ਆਸ ਨਹੀਂ ਹੈ।
ਜੀ।
ਇਹ ਸਰਕਾਰਾਂ ਇਹਨਾਂ ਨੇ ਕੋਈ ਮਦਦ ਨਹੀਂ ਕਰੀ ਇਹਨਾਂ ਦੀ।
ਸਰਕਾਰ ਤਾਂ ਬਸ ਇਕੱਲੀ ਫੋਟੋ ਜੋਗੀ ਆ, ਉਹ ਫੋਟੋ ਕਰਾ ਕੇ ਜਾਣਗੇ ਆਉਣਗੇ ਬਸ।
ਫੋਟੋ ਜੋਗੀ ਹੈ, ਬਾਕੀ ਜਿਹੜੀ ਆ ਮਦਦ ਕਰਦੀਆਂ ਸੰਸਥਾ ਕਰਦੀਆਂ, ਬਾਕੀ ਲੋ ਉਸ ਜਿਸ ਹੁਣ ਜਾ ਕੇ ਆਏ ਤੁਸੀਂ, ਉਹ ਘਰ ਵਿੱਚ ਕਹਿੰਦੇ ਵੀ ਜੇ ਰਾਸ਼ਨ ਤਾਂ ਇੰਨਾ ਹੋ ਗਿਆ ਸਾਡੇ ਕੋਲ, ਸਾਡੇ ਕੋਲ ਸਾਲ ਨਹੀਂ ਮੁੱਕਦਾ।
ਜੀ। ਜੀ। ਜੀ।
ਵੀ ਲੋਕਾਂ ਨੇ ਬਹੁਤ ਮਦਦ ਕਰੀ। ਵੀ ਹੁਣ ਸਾਡੀ ਤੁਸੀਂ ਵੀ ਘਰ ਦੋ ਜਣੇ ਕਹਿੰਦਾ ਅਸੀਂ ਘਰ ਵਾਲੀ ਮੈਂ ਵੀ ਮਕਾਨ ਥੋੜ੍ਹਾ ਜਿਹਾ ਟੇੜਾ ਜਿਵੇਂ ਗਿਰਨੇ ਵਾਲਾ, ਵੀ ਸਾਡੀ ਮਕਾਨ ਦੀ ਮਦਦ ਹੋਏ ਬਹੁਤ ਵਧੀਆ, ਵੀ ਸਾਨੂੰ ਪੈਸੇ ਚੁੱਕਣ ਦੀ ਕੋਈ ਲੋੜ ਨਹੀਂ।
ਜੀ। ਜੀ। ਪੈਸੇ ਟੱਕੇ ਦੀ ਕੋਈ ਲੋੜ ਨਹੀਂ।
ਹਾਂ, ਵੀ ਸਾਡੀ ਸੇਵਾ ਬਥੇਰੀ ਹੋ ਰਹੀ ਹੈ।
ਤੋ ਜੀ ਜੀ ਜੀ
ਬਾਕੀ ਬਾਕੀ ਸਭ ਤੋਂ ਵੱਡੀ ਗੱਲ ਹੈ ਨਾ, ਇਹ ਵੀਰ ਨੇ ਸਾਨੂੰ ਇੰਨਾ ਵਧੀਆ ਮਤਲਬ ਦਿਖਾਇਆ, ਜਿਕਣਾ ਕੱਲੇ ਕੱਲੇ ਪਿੰਡ ਜਾ ਕੇ ਜਿਹਨੂੰ ਅਸੀਂ ਹਾਂ ਮਤਲਬ ਉਹ ਘਰ ਦਿਖਾਏ ਜਿਹਨੂੰ ਲੋੜ ਸੀਗੀ, ਅਸੀਂ ਆਪ ਜਾ ਕੇ ਉਹਨਾਂ ਨੂੰ ਸੇਵਾ ਤੀ ਮਾਲੀ ਸੇਵਾ ਜਿੰਨੀ ਸਾਤੋਂ ਮਦਦ ਸਰੀ ਹੈ ਨਾ, ਸਾਰੇ ਪਿੰਡ ਵਾਲਿਆਂ ਨੇ ਇਕੱਠੇ ਕਰਕੇ ਜਿੰਨੇ ਅਸੀਂ ਅਸੀਂ ਨਾਲ ਦੀ ਨਾਲ ਪੈਸੇ ਦਿੱਤੇ।
ਜਜ਼ਬਾ ਦਿਖਾਤਾ ਹੈ, ਸੇਵਾ ਕਰੀ।
ਜੀ।
ਤੁਹਾਡਾ ਇੰਨਾ ਸਾਨੂੰ ਵਧੀਆ ਲੱਗਿਆ ਕਿਉਂਕਿ ਕਈ ਸੰਸਥਾ ਆਏ ਅਸੀਂ ਪੈਸੇ ਦਿੰਦੇ, ਸਾਡੀ ਪਹਿਲਾਂ ਸਲਾਹ ਸੀ ਵੀ ਕਿਸੇ ਨੂੰ ਇਕੱਠੇ ਦੇ ਦਿੰਦੇ ਪੈਸੇ, ਪਰ ਸਾਡਾ ਮਨ ਮੰਨਿਆ ਵੀ ਚਲੋ ਅਸੀਂ ਦੇਖੀਏ ਜਾ ਕੇ।
ਜੀ।
ਪਰ ਇਹ ਵੀਰ ਨੇ ਜੇ ਕਿਸੇ ਨੇ ਹੋਰ ਵੀ ਦੇਣੀ ਹੈ, ਮੈਂ ਕਹਿੰਦਾ ਇਹਨਾਂ ਨਾਲ ਕੰਟੈਕਟ ਕਰੋ ਆ ਕੇ, ਤਾਂ ਨਾ ਇੰਨਾ ਵਧੀਆ ਇਹਨਾਂ ਨੇ ਪਿੰਡ ਜਾ ਕੇ ਸਵੇਰ ਦੇ ਅੱਜ
ਹਾਂ, ਇਹ ਦੇ ਕੱਟ ਕਰੋ। ਇਹ ਨੰਬਰ ਬੋਲ, ਮੋਬਾਈਲ ਨੰਬਰ ਬੋਲ ਦੱਸ।
ਨ- ਨ-
ਸਵੇਰ ਦੇ ਸਾਡੇ ਨਾਲ ਅੱਜ ਮਤਲਬ ਲੱਗੇ ਹੋਏ ਹੈ। ਚਾਹ ਪਾਣੀ ਵੀ ਸਾਨੂੰ ਸਾਰਾ ਕੁਛ ਇਹਨਾਂ ਨੇ ਕੋ ਕਰਿਆ ਜੀ, ਤਾਂ ਬਹੁਤ ਵਧੀਆ ਮਤਲਬ ਮੈਨੂੰ ਇਹਨਾਂ ਦਾ ਕਿਹਾ।
ਜਾਂ ਬਾਈ ਨੰਬਰ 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 ਬੋਲ
ਨਹੀਂ ਨਹੀਂ, ਅਸੀਂ ਬੇਨਤੀ ਕਰਦੇ ਹਾਂ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਫਰਜ਼ ਬਣਦਾ, ਦੇਖੋ ਪੂਰਾ ਪੰਜਾਬ ਉੱਭਰ ਕੇ ਆ ਰਿਹਾ, ਸਾਡਾ ਫਰਜ਼ ਬਣਦਾ ਵੀ ਅਸੀਂ ਤੁਹਾਨੂੰ ਪੀੜਤ ਪਰਿਵਾਰਾਂ ਤੱਕ ਲੈ ਕੇ ਜਾਈਏ।
ਹਾਂ, ਸਹੀ ਹੈ ਬਣਦਾ ਜੋ ਏਰੀਆ ਸਾਡਾ।
ਸਾਡਾ ਉਹ ਫਰਜ਼ ਬਣਦਾ। ਤੁਸੀਂ ਸਾਡੇ ਕੋਲੇ ਆਏ, ਅਸੀਂ ਤੁਹਾਨੂੰ ਸਿੱਧੇ ਪੀੜਤ ਪਰਿਵਾਰਾਂ ਤੱਕ ਲੈ ਗਏ, ਅਸੀਂ ਵਿੱਚ ਵਿਚੋਲੇ ਨਹੀਂ ਪਏ, ਅਸੀਂ ਸਿੱਧਾ ਤੁਹਾਨੂੰ ਪਰਿਵਾਰ ਤੱਕ ਮਿਲਾਤਾ ਜੀ।
ਹਾਂ, ਅਸੀਂ ਵੀ ਇਹੀ ਚਾਹੁੰਦੇ ਤੇ
ਹਾਂ।
ਅਸੀਂ ਇਹ ਚੀਜ਼ ਕੀਤੀ ਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਤੁਹਾਡੀ ਮਾਇਆ, ਜਿਹੜੀ ਦਸਵੰਧ ਦਾ ਹਿੱਸਾ, ਦੇਖੋ ਬਾਈ ਜੀ, ਤੁਸੀਂ ਆਪਣੇ ਬੱਚਿਆਂ ਦੇ ਮੂੰਹ ਚੋਂ ਇੱਕ ਰੋਟੀ ਦਾ ਬੁਰਕੀ ਦਾ ਹਿੱਸਾ ਕੱਢ ਕੇ ਇੱਥੇ ਵੰਡਿਆ, ਉਹ ਦਸਵਾਂ ਦਸੋਂਝ ਦਾ ਬਾਬੇ ਨਾਨਕ ਦੀ ਦਸਮ ਦਸਵਾਂ ਦਸੋਂਝ ਚਲਾਈ ਹੋਈ ਦਸਵਾਂ ਹਿੱਸਾ ਦੇ ਕੇ ਦਾਨ ਕੀਤਾ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ, ਜਿਹੜੀ ਤੁਹਾਡੀ ਦਸਵੰਧ ਆ, ਜਿਹੜੇ ਤੁਹਾਡੇ ਨਗਰ ਦੀ ਦਸਵੰਧ ਆ, ਇਹ ਲੇਖੇ ਲੱਗੇ ਤੇ ਤੁਹਾਡੇ ਨਗਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਤੇ ਇੱਕ ਇੱਕ ਨਾਲ ਨਾਲ ਮੈਂ ਸੰਗਤ ਨੂੰ ਬੇਨਤੀ ਕਰਦਾ, ਸੰਗਤ ਜੀ, ਇਸ ਵਕਤ ਇੱਥੇ ਬਹੁਤ ਸਾਰਾ ਰਾਸ਼ਨ, ਹਰੇਕ ਚੀਜ਼ ਪਹੁੰਚ ਚੁੱਕੀ ਆ। ਜੇ ਲੋੜ ਹੈਗੀ ਆ ਇੱਥੇ ਅਚਾਰ ਦੀ, ਚਾਰੇ ਦੀ, ਤੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਜਿਹੜੀਆਂ ਜ਼ਮੀਨਾਂ ਆਪਾਂ ਆਬਾਦ ਕਰਨੀਆਂ, ਉਹ ਜ਼ਮੀਨਾਂ ਵਾਸਤੇ ਡੀਜ਼ਲ, ਉਹਦੇ ਵਾਸਤੇ ਡੀ ਏ ਪੀ ਤੇ ਬੀ ਦੀ ਲੋੜ ਹੋਊਗੀ। ਆ ਸਾਰੀ ਹੀ ਸੰਗਤ ਨੂੰ ਬੇਨਤੀ ਕਿ ਆਪਣੀ ਦਸਵੰਧ ਦਾ ਹਿੱਸਾ ਕੱਢ ਕੇ ਜ਼ਰੂਰ ਰੱਖੋ। ਤੁਸੀਂ ਸਿੱਧਾ ਆਓ, ਸਿੱਧਾ ਪਰਿਵਾਰਾਂ ਨੂੰ ਮਿਲੋ ਆਣ ਕੇ ਤੇ ਤੁਸੀਂ ਸੇਵਾ ਕਰ ਸਕਦੇ ਹੋ। ਪਰ ਬਾਪੂ ਜੀ, ਤੁਸੀਂ ਬਾਪੂ ਜੀ ਨੇ ਵੀ ਬਹੁਤ ਸੇਵਾ ਕੀਤੀ। ਬਾਪੂ ਜੀ, ਤੁਹਾਨੂੰ ਕੀ ਲੱਗਾ, ਤੁਸੀਂ ਅੱਜ ਆਏ ਹੋ, ਪਿੰਡਾਂ ਦੇ ਹਾਲਾਤ ਦੇਖੇ ਜੀ?
ਇਹ ਬਹੁਤ ਤਕਲੀਫ 'ਚ ਲੋਕ, ਬਹੁਤ ਮੁਸ਼ਕਲ 'ਚ ਫਸੇ ਹੋਏ ਆ।
ਜੀ ਜੀ
ਦੇਖ ਕੇ ਸਾਡਾ ਮਨ ਬੜਾ ਦੁਖੀ ਹੋਇਆ ਵੀ ਇੰਨਾ ਤਬਾਹੀ ਹੋਈ ਹੈ ਸਾਡੇ ਇਸ ਪੰਜਾਬ ਦੀ ਹੜ੍ਹਾਂ ਦੇ ਨਾਲ।
ਜੀ
ਜਿਹਦੇ ਚਲੋ ਅਸੀਂ ਤੁਸੀਂ ਸਾਡੀ ਬਹੁਤ ਮਦਦ ਕੀਤੀ ਹੈ ਅਤੇ ਸਾਨੂੰ ਇਹ ਤਸੱਲੀ ਹੈ ਵੀ ਜਿਸ ਘਰ 'ਚ ਅਸੀਂ ਗਏ ਹਾਂ ਉਹ ਲੋੜਵੰਦ ਸੀ, ਜਿਹਨੂੰ ਅਸੀਂ ਪੈਸੇ ਦਿੱਤੇ ਹੈ।
ਬਾਪੂ ਜੀ ਜੀ ਲੋੜ ਜੀ ਜੀ
ਉਹ ਤੁਹਾਡੀ ਮਿਹਨਤ ਸਦਕਾ ਅਸੀਂ ਉੱਥੇ ਪਹੁੰਚ ਸਕੇ ਹਾਂ।
ਜੀ
ਬਾਕੀ ਸਾਨੂੰ ਤਸੱਲੀ ਇਸ ਚੀਜ਼ ਦੇ, ਤੁਹਾਡੇ 'ਤੇ ਵੀ ਤਸੱਲੀ ਹੈ। ਤੁਸੀਂ ਬਹੁਤ ਵਧੀਆ ਕੰਮ ਕਰਦੇ ਹੈ, ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ।
ਜੀ ਜੀ, ਧੰਨਵਾਦ ਬਾਪੂ ਜੀ। ਬਾਈ ਸੁੱਖਾ ਜੀ, ਬਾਈ ਸੁੱਖਾ ਜੀ ਨਾਲ ਮੇਰੇ ਜਦੋਂ ਪਹਿਲੇ ਵਾਰੀ ਗੱਲ ਹੋਈ ਸੀ ਤੇ ਬਾਈ ਨੂੰ ਮਿਲੇ ਆਪਾਂ। ਬਾਈ, ਆਪਾਂ ਘਰਾਂ ਦੇ ਹਾਲਾਤ ਦੇਖੇ, ਘਰਾਂ ਦੇ ਹਾਲਾਤ ਦੇਖ ਰਹੇ ਨੇ ਹਨਾ। ਪੰਜਾਬ 'ਚ ਹੜ੍ਹ ਬਹੁਤ ਜਗ੍ਹਾ ਆਏ ਨੇ, ਪਰ ਇਹ ਤਾਂ ਆਏ ਸਾਲ ਹੜ੍ਹ ਵਿੱਚ ਹੜ੍ਹ ਦਾ ਵਾ। ਦੋਨੇ ਪਾਸੇ ਆਪਾਂ ਧੁੱਸੀ ਬੰਨ੍ਹ ਤੇ ਖੜ੍ਹੇ, ਇੱਧਰ ਵੀ ਧੁੱਸੀ ਬੰਨ੍ਹ ਅੱਠ ਕਿਲੋਮੀਟਰ ਪਰਲੇ ਪਾਸੇ ਧੁੱਸੀ ਬੰਨ੍ਹ। ਪਿੰਡਾਂ ਦੇ ਹਾਲਾਤ ਕੀ ਆ, ਆਰਥਿਕ ਹਾਲਾਤ ਲੋਕਾਂ ਦੇ ਕੀ ਆ?
ਆਰਥਿਕ ਹਾਲਾਤ ਬਹੁਤ ਖਰਾਬ ਹੈ ਵੀ ਲੋਕਾਂ ਦੇ ਯਾਰ ਵੀਰ, ਜਿਨ੍ਹਾਂ ਨੂੰ ਵੀ ਮਿਲੇ ਵੇ ਵੀ ਤੰਗ ਤੇ ਸੀਗੇ ਬਹੁਤ ਲੋਕ।
ਜੀ ਜੀ
ਅਸੀਂ ਬਹੁਤ ਉਹਨਾਂ ਦੀ ਵਿਚਾਰਿਆਂ ਦੀ ਮਦਦ ਕਰੀ ਜਿੰਨੇ ਜੋਗੇ ਹੈਗੇ ਸੀਗੇ।
ਜੀ। ਆਉਣ ਵਾਲੇ ਮਤਲਬ ਜਿਹੜੇ ਵੀ ਦਾਨੀ ਸੱਜਣ ਆ ਰਹੇ ਨੇ, ਤੁਹਾਨੂੰ ਕੀ ਲੱਗਦਾ ਵੀ, ਕਿਉਂਕਿ ਬਈ ਜਿਵੇਂ ਰਾਸ਼ਨ ਵੀ ਬਹੁਤ ਪਹੁੰਚ ਗਿਆ, ਹਰੇਕ ਚੀਜ਼ ਪਹੁੰਚ ਗਈ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਚੀਜ਼ ਦੀ ਲੋੜ ਆ? ਕਿਉਂਕਿ ਜ਼ਮੀਨਾਂ ਤਾਂ ਤਬਾਹ ਹੋ ਗਈ, ਫਸਲੇ ਤਾਂ ਮਰ ਗਈ, ਅਪ੍ਰੈਲ ਤੱਕ ਇਹਨਾਂ ਕੋਲੇ ਕੋਈ ਵੀ ਫਸਲ ਨਹੀਂ ਆਉਣੀਗੀ। ਤੁਹਾਨੂੰ ਕੀ ਲੱਗਦਾ ਵੀ ਜਿਹੜੇ ਵੀਰ ਆ ਰਹੇ ਨੇ ਕਿੱਦਾਂ ਦੀ ਮਦਦ ਕਰਨੀ ਚਾਹੀਦੀ ਆ?
ਵੀ ਆਉਣੇ ਟਾਈਮ ਜੇਕਰ ਹੁਣ ਇਹ ਉਰੇ ਟਰੈਕਟਰਾਂ ਟਰੂਕਟਰਾਂ ਦੀ ਲੋੜ ਪੈਣੀ, ਡੀਜ਼ਲ ਦੀ ਲੋੜ ਪੈਣੀ ਹੈ ਜੀ, ਇਹ ਖਾਦ ਦੀ, ਬੀਜ ਦੀ ਲੋੜ ਹੈ ਜੀ, ਉਹ ਲੋੜ ਹੈ ਜੀ, ਉਹ ਪੂਰੀਆਂ ਕਰੀਆਂ ਜਾਣ ਇਹਨਾਂ ਦੀਆਂ ਜੀ।
ਜੀ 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 ਜੀ। ਮੈਂ ਉਹੀ ਵਾਰ-ਵਾਰ ਪੁੱਛਦਾ ਵੀ ਪੂਰਾ ਪੰਜਾਬ, ਯੂਪੀ ਬਿਹਾਰ ਵੀ ਆਇਆ, ਯੂਪੀ ਤੋਂ ਵੀ ਆਏ, ਇਹ ਤੋਂ ਗੁਜਰਾਤ ਤੋਂ ਵੀ ਆਏ, ਆਪਣੇ ਰਾਜਸਥਾਨ ਤੋਂ ਵੀ ਆਏ।
ਡੀਜ਼ਲ।
ਆਪਾਂ ਤੁਸੀਂ ਆਪਣਾ ਪੰਜਾਬ ਤਾਂ ਉੱਭਰ ਰਿਹਾ ਹਨਾ, ਪੰਜਾਬ ਰਾਜਾ ਸੀ, ਰਾਜਾ ਹੈ, ਰਾਜਾ ਹੀ ਰਹੂਗਾ। ਹਾਲਾਤ ਕੀ ਆ, ਅੰਦਰਲੇ ਹਾਲਾਤ ਕੀ ਲੱਗਦੇ ਆ ਤੇ ਜਿਹੜੀ ਸੰਗਤ ਆਉਣਾ ਚਾਹੁੰਦੀ ਉਹਨੂੰ ਕੀ ਕਹੋਗੇ ਜੀ?
ਵੀਰ ਜੀ ਦੇਖੋ, ਜਿਹੜੇ ਇਸ ਟਾਈਮ ਅਸੀਂ ਖੁਦ ਆਪ ਖੇਤਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਹਾਲਾਤ ਦੇਖੇ ਆ ਜੀ ਆਪਾਂ ਨੇ, ਇਹ ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਜਿਕਣਾ ਮੰਜ਼ਰ ਕਹਿੰਦੇ ਉਹ ਚੀਜ਼ ਬਣੀ ਵੀ ਹੈ ਇਸ ਟਾਈਮ।
ਜੀ।
ਜਿਸ ਤਰ੍ਹਾਂ ਹਿਮਾਚਲ 'ਚ ਲਾ ਲਓ ਵੀ ਜਿਸ ਤਰ੍ਹਾਂ ਫਲੱਡ ਆਉਂਦਾ ਜੀ ਜ਼ਿਆਦਾ, ਉਸ ਉਹ ਚੀਜ਼ ਹੋਈ ਵੀ ਇਸ ਟਾਈਮ ਇੱਥੇ ਘਰਾਂ ਦੇ ਵਿੱਚ ਪਾਣੀ ਵੜਿਆ ਵਾ।
ਜੀ ਜੀ
ਬਾਕੀ ਹਾਂਜੀ ਹਾਂ, ਘਰਾਂ ਨੂੰ ਕੋਈ ਰਾਹ ਨਹੀਂ ਠੀਕ ਹੈ, ਕੋਈ ਕੁਛ ਨਹੀਂ ਹੈ। ਮਤਲਬ ਕਿਸੇ ਵੀ ਤਰ੍ਹਾਂ ਦੀ ਮਦਦ ਕਿਸੇ ਨੇ ਵੀ ਕਰਨੀ ਹੈ, ਆਪ ਆ ਕੇ ਉਰੇ ਘੁੰਮ ਕੇ ਫਿਰ ਕੇ ਦੇਖ ਕੇ ਹਾਲਾਤ ਫਿਰ ਮਦਦ ਕਰੋ ਜੀ ਇਹਨਾਂ ਦੀ ਸਾਰਿਆਂ ਦੀ ਮਿਲ ਕੇ ਜੀ।
ਜੀ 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 ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆ ਸਾਰੇ ਹੀ ਨਨਹੇੜੀ ਨਗਰ ਦਾ, ਐਨ ਆਰ ਆਈ ਵੀਰਾਂ ਦਾ, ਇਹਨਾਂ ਦੇ ਸਮੁੱਚੇ ਪਿੰਡ ਦਾ, ਜਿੰਨੇ ਵੀ ਵੀਰ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਆ ਕੁਛ ਮਾਇਆ ਦਾ ਭਾਰ ਸਾਡੇ ਸਿਰ ਤੇ ਚੜਾ ਕੇ ਚੱਲੇ ਆ, ਪਰ ਅਸੀਂ ਇਹ ਜਿਹੜੀ ਮਾਇਆ ਇਹ ਅਸੀਂ ਸੇਵਾ ਵਿੱਚ ਲਾਵਾਂਗੇ, ਕਿਉਂਕਿ ਸਾਡੇ ਕੋਈ ਵੀ ਮਿਸਲ ਨਾ ਤਾਂ ਉਹ ਪੈਸਾ ਲੈਂਦੀ ਆ। ਤੇ ਜਿਹੜੀ ਵੀ ਸੇਵਾ ਤੁਸੀਂ ਕੀਤੀ ਆ, ਤੁਹਾਨੂੰ ਮਹਾਰਾਜ ਲੇਖੇ ਲਾਵੇ ਤੇ ਗੁਰੂ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।